Hallelujah, hallelujah. ਕੀ ਤੁਸੀਂ ਖੁਸ਼ ਆ? ਤੇ ਮੇਰੀ ਦੁਆ ਹੈ ਕਿ ਸਦਾ ਖੁਸ਼ ਰਹੋ। ਆਮੀਨ। ਹਾਲੇਲੂਇਆ। ਜ਼ਬਰਦਸਤ ਆਵਾਜ਼ ਦੇ ਵਿੱਚ ਹਾਲੇਲੂਇਆ। ਯੈਸ, ਇਦਾਂ ਪਤਾ ਲੱਗਦਾ ਵੀ ਅਸੀਂ ਹਾਜ਼ਰ ਆ, ਐਕਸਾਈਟਿਡ ਆ, ਅਸੀਂ ਉਤੇਜਿਤ ਆ ਕਿ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣੀਏ। ਅਸੀਂ ਸਾਡੇ ਅੰਦਰ ਉਤੇਜਨਾ ਆ ਕਿ ਸਾਡੇ ਲਈ ਅੱਜ ਪਰਮੇਸ਼ਵਰ ਦੇ ਵਚਨ ਦੇ ਵਿੱਚ ਕੀ ਆ। ਹਾਲੇਲੂਇਆ। ਸੋ ਇਦਾਂ ਮੁਰਝਾਏ ਜੇ ਨਾ ਰਿਹਾ ਕਰੋ, ਖਿੜੇ ਖਿੜੇ ਤੁਸੀਂ ਸ਼ੋਅ ਕਰਨਾ ਆ, ਤੁਸੀਂ ਪ੍ਰੂਵ ਕਰਨਾ ਆ ਕਿ ਹਾਂ, ਤੁਸੀਂ ਪਰਮੇਸ਼ਵਰ ਦੇ ਵਚਨ ਦੀ ਭੁੱਖ ਲੈ ਕੇ ਬੈਠੇ ਹੋ। ਹਾਲੇਲੂਇਆ। ਸੋ ਜੇ ਅਸੀਂ ਆਪਣੇ ਕੰਮਾਂ ਤੋਂ ਸਾਬਤ ਨਹੀਂ ਕਰ ਸਕੇ ਤੇ ਫਿਰ ਆਪਾਂ ਹਾਸਲ ਵੀ ਨਹੀਂ ਕਰ ਸਕਣਾ। ਬਹੁਤ ਜ਼ਰੂਰੀ ਆ, ਜੇ ਤੁਸੀਂ ਕਿਸੇ ਨਾਲ ਬਹੁਤ ਪਿਆਰ ਕਰਦੇ ਆ ਪਰ ਤੁਸੀਂ ਕਦੀ ਇਜ਼ਹਾਰ ਨਹੀਂ ਕਰਦੇ ਆਪਣੇ ਪਿਆਰ ਦਾ, ਆਪਣੇ ਕੰਮ ਦੇ ਰਾਹੀਂ, ਆਪਣੇ ਸ਼ਬਦਾਂ ਦੇ ਰਾਹੀਂ ਜਾਂ ਇੱਜ਼ਤ ਦੇਣ ਦੇ ਰਾਹੀਂ, ਤਾਂ ਸਾਹਮਣੇ ਵਾਲੇ ਨੂੰ ਕਦੇ ਨਹੀਂ ਪਤਾ ਲੱਗਦਾ ਕਿ ਤੁਸੀਂ ਉਹਦੇ ਨਾਲ ਪ੍ਰੇਮ ਕਰਦੇ ਆ। ਤੁਸੀਂ ਚਾਹੇ ਆਪਣੇ ਬੱਚੇ ਨਾਲ ਪ੍ਰੇਮ ਕਰਦੇ ਆ, ਤੁਸੀਂ ਇਜ਼ਹਾਰ ਕਰਦੇ ਆ। ਬੱਚਾ ਆਪਣੇ ਪੇਰੈਂਟਸ ਦੇ ਨਾਲ ਪ੍ਰੇਮ ਕਰਦਾ ਤਾਂ ਉਹ ਵੀ ਰਿਐਕਟ ਕਰਦਾ ਆ, ਇਜ਼ਹਾਰ ਕਰਦਾ ਆ, ਆਪਣੇ ਪ੍ਰੇਮ ਨੂੰ ਜਿਹੜਾ ਆ ਉਹ ਸ਼ੋਅ ਕਰਦਾ ਆ। ਤੁਸੀਂ ਕੋਈ ਚੀਜ਼ ਲੈਣੀ ਚਾਹੁੰਦੇ ਆ, ਤੁਹਾਡੀਆਂ ਅੱਖਾਂ ਦੇ ਵਿੱਚ ਚਮਕ ਆ ਜਾਂਦੀ ਜਦੋਂ ਤੁਹਾਨੂੰ ਚਾਂਸ ਮਿਲਦਾ ਆ ਕਿ ਓ ਵਾਓ, ਹੁਣ ਮੇਰੇ ਕੋਲੇ ਮੌਕਾ ਆ, ਹੁਣ ਮੈਂ ਲੈ ਸਕਦਾ। ਫਰਜ਼ ਰੱਖ ਲਓ ਤੁਸੀਂ ਕਾਰ ਖਰੀਦਣੀ ਆ ਤੇ ਤੁਸੀਂ ਬੜੇ ਚਿਰ ਤੋਂ ਤੁਹਾਡੇ ਅੰਦਰ ਮਨ ਦੇ ਵਿੱਚ ਇਹ ਚੀਜ਼ ਆ ਕਿ ਮੈਂ ਕਾਰ ਖਰੀਦਣੀ ਆ, ਔਰ ਅਚਾਨਕ ਤੁਸੀਂ ਤੁਹਾਨੂੰ ਮੌਕਾ ਮਿਲਿਆ ਕਿ ਤੁਸੀਂ ਉਸ ਕਾਰ ਦੇ ਸ਼ੋਰੂਮ ਦੇ ਵਿੱਚ ਗਏ ਔਰ ਤੁਹਾਡੇ ਕੋਲੇ ਉਸ ਦਿਨ ਸਭ ਕੁਛ ਆ, ਤਾਂ ਤੁਹਾਡੀ ਅੱਖਾਂ ਦੀ ਚਮਕ ਬਾਕੀ ਦਿਨਾਂ ਦੇ ਨਾਲੋਂ ਕੰਪਲੀਟਲੀ ਡਿਫਰੈਂਟ ਹੋਊਗੀ, ਵੱਖਰੀ ਹੋਊਗੀ, ਰਾਈਟ? ਕਿ ਹੁਣ ਮੌਕਾ ਆ, ਹੁਣ ਮੈਂ ਕਾਰ ਲੈ ਸਕਦਾ ਆ, ਰਾਈਟ? ਸੋ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਅੰਦਰ ਹਮੇਸ਼ਾ ਇਹ ਚੀਜ਼ ਹੋਣੀ ਚਾਹੀਦੀ ਹੈ, ਤੁਹਾਡੇ ਚਿਹਰੇ ਦੀ ਚਮਕ, ਤੁਹਾਡੀਆਂ ਅੱਖਾਂ ਦੀ ਚਮਕ, ਤੁਹਾਡੇ ਆਵਾਜ਼ ਦੀ ਕੜਕੜਾਹਟ ਜਿਹੜੀ ਆ ਨਾ, ਉਹ ਸਾਬਿਤ ਕਰੇ ਕਿ you are ready to receive something, ਕਿ ਤੁਸੀਂ ਤਿਆਰ ਜੇ ਕੁਛ ਲੈਣ ਦੇ ਲਈ। ਹਾਲੇਲੂਇਆ। ਸੋ ਇਸ ਲਈ ਕਦੀ ਵੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੁਝੇ ਹੋਏ ਨਹੀਂ ਬੈਠਣਾ, ਨਾ ਬੁਝੇ ਹੋਏ ਮਨ ਨਾਲ, ਨਾ ਬੁਝੀ ਹੋਈ ਆਸ ਦੇ ਨਾਲ, ਨਾ ਮੁਰਝਾਏ ਹੋਏ ਚਿਹਰੇ ਦੇ ਨਾਲ, ਨਾ ਸੁਸਤੀ ਪਾ ਕੇ, ਕਿਉਂਕਿ ਇੱਥੋਂ ਹੀ ਤਾਂ ਤੁਸੀਂ ਸਾਰਾ ਕੁਝ ਲੈ ਕੇ ਜਾਣਾ ਹੈ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ। ਹਾਲੇਲੂਇਆ। ਔਰ ਪਰਮੇਸ਼ਵਰ ਹਾਜ਼ਰ ਨਾਜ਼ਰ ਆ, ਤੇ ਕਿਵੇਂ ਹੋ ਸਕਦਾ ਕਿ ਤੁਸੀਂ ਪਰਮੇਸ਼ਵਰ ਦੀ ਹਾਜ਼ਰੀ ਦੇ ਵਿੱਚ ਮੁਰਝਾਏ ਹੋਵੋ, ਉਦਾਸ ਹੋਵੋ?
ਸੋ ਤੁਸੀਂ ਇਦਾਂ ਕਹਿ ਸਕਦੇ ਆ ਕਿ ਇਸ ਵੇਲੇ ਕੁਦਰਤ ਝੁਕੀ ਹੋਈ ਆ ਔਰ ਤੁਹਾਨੂੰ ਕੁਦਰਤ ਦੇਖ ਰਹੀ ਆ ਕਿ ਕੌਣ ਤਿਆਰ ਆ, ਔਰ ਜਿਹਦਾ ਭਾਂਡਾ ਉੱਤੇ ਨੂੰ ਚੱਕਿਆ ਹੋਇਆ ਉਸ ਭਾਂਡੇ ਦੇ ਵਿੱਚ ਉਹ ਅੰਮ੍ਰਿਤ ਰੂਪੀ ਬੂੰਦਾਂ ਜਿਹੜੀਆਂ ਆ ਉਹ ਕਿਰ ਜਾਣੀਆਂ ਅੱਜ। ਹਾਲੇਲੂਇਆ। ਸੋ ਇਸ ਲਈ ਆਪਣੇ ਮਨਾਂ ਦੇ ਜਿਹੜੇ ਭਾਂਡੇ ਆ ਨਾ, ਉਹਨਾਂ ਨੂੰ ਕੁਦਰਤ ਵੱਲ ਨੂੰ ਚੱਕੋ, ਆਪਣੇ ਮਨ ਤਿਆਰ ਰੱਖੋ। ਤੁਹਾਡੇ ਮਨ ਜਿਹੜੇ ਆ ਨਾ ਉਹ ਪਰਮੇਸ਼ਵਰ ਦੇ ਅੱਗੇ ਪਏ ਹੋਣੇ ਚਾਹੀਦੇ ਆ, ਔਰ ਤੁਹਾਡੇ ਮਨ ਅੱਜ ਉਸ ਕੁਦਰਤ ਨੂੰ ਜਿੱਤ ਲੈਣ ਜੋ ਅੱਜ ਵੰਡਣ ਦੇ ਲਈ ਇਸ ਜਗ੍ਹਾ ਤੇ ਉਹ ਪਹੁੰਚਿਆ ਆ ਆਪ, ਸਾਡਾ ਪਿਤਾ, ਸਾਡਾ ਸਿਰਜਣਹਾਰ, ਸਾਡਾ ਪਰਮੇਸ਼ਵਰ। ਅੱਜ ਅਸੀਂ ਉਸ ਚੀਜ਼ ਨੂੰ ਲੈਣਾ ਆ। ਹਾਲੇਲੂਇਆ। ਸੋ ਅੱਜ ਆਪਾਂ ਜੋ ਪਰਮੇਸ਼ਵਰ ਜੀ ਦੀ ਪਵਿੱਤਰ ਬਾਣੀ ਦੇ ਵਿੱਚੋਂ ਸਿੱਖਣਾ ਆ, ਆਪਾਂ ਸਿੱਖਣਾ ਪ੍ਰਾਰਥਨਾ ਦੁਆਰਾ ਪਰਮੇਸ਼ਵਰ ਜੀ ਦੇ ਨਾਲ ਸਮਾਂ ਬਤੀਤ ਕਰਨਾ, ਕਿ ਅਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਆਪਾਂ ਪਰਮੇਸ਼ਵਰ ਜੀ ਦੇ ਨਾਲ ਟਾਈਮ ਸਪੈਂਡ ਕਰ ਸਕਦੇ ਹਾਂ, ਪਰ ਆਪਾਂ ਪ੍ਰਾਰਥਨਾ ਦੇ ਰਾਹੀਂ ਪਰਮੇਸ਼ਵਰ ਜੀ ਦੇ ਨਾਲ ਸਮਾਂ ਬਤੀਤ ਜਿਹੜਾ ਕਰਨਾ ਆ, ਅੱਜ ਅਸੀਂ ਉਹਦੇ ਬਾਰੇ ਵਿੱਚ ਸਿੱਖਣਾ। ਜਾਂ ਤੁਸੀਂ ਇੱਦਾਂ ਕਹਿ ਸਕਦੇ ਆ ਕਿ ਪ੍ਰਾਰਥਨਾ ਸਾਡੀ ਜੀਵਨ ਦੇ ਵਿੱਚ ਇੱਕ ਖਾਸ ਭੂਮਿਕਾ ਨਿਭਾਉਂਦੀ ਆ। ਕਿਵੇਂ ਅਸੀਂ ਜਿਹੜਾ ਆ ਉਹ ਪ੍ਰਾਰਥਨਾ ਦੇ ਦੁਆਰਾ ਫਤਿਹ ਪਾ ਸਕਦੇ ਆ ਔਰ ਕਿੱਥੇ ਸਾਨੂੰ ਬਹੁਤ ਖਾਸ ਜ਼ਰੂਰਤ ਆ ਪ੍ਰਾਰਥਨਾ ਕਰਨ ਦੀ। ਕਿੰਨੇ ਜਣੇ ਪੂਰੀ ਸੱਚਾਈ ਦੇ ਨਾਲ ਤੁਸੀਂ ਰਿਸਪੌਂਸ ਕਰਿਓ, ਕਿੰਨੇ ਜਣੇ ਆ ਜਿਹੜੇ ਇੱਕ ਘੰਟਾ ਹਰ ਰੋਜ਼ ਪ੍ਰਾਰਥਨਾ ਕਰਦੇ ਆ ਪੂਰੀ ਸੱਚਾਈ ਦੇ ਨਾਲ? ਅੱਧੇ ਘੰਟੇ ਵਾਲੇ ਹੱਥ ਨਾ ਖੜੇ ਕਰਿਓ, ਪੰਦਰਾਂ ਮਿੰਟਾਂ ਵਾਲੇ, ਦਸਾਂ ਮਿੰਟਾਂ ਵਾਲੇ, ਪੰਤਾਲੀਆਂ ਮਿੰਟਾਂ ਵਾਲੇ, ਪੰਜਾਹ ਮਿੰਟਾਂ ਵਾਲੇ, ਉਨਾਹਠ ਮਿੰਟਾਂ ਵਾਲੇ ਵੀ ਨਹੀਂ, ਇੱਕ ਘੰਟੇ ਵਾਲੇ। Thank you. Okay, ਇੱਕ ਘੰਟੇ ਤੋਂ ਵੱਧ ਜਿੰਨਾ ਵੀ ਆ, ਚਾਹੇ ਉਹ ਦੋ ਘੰਟੇ, ਚਾਰ ਘੰਟੇ, ਛੇ ਘੰਟੇ, ਉਹ ਕਿੰਨੇ ਜਣੇ ਆ? Thank you, thank you so much. Okay, ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਵਿੱਚੋਂ ਕਿੰਨੇ ਜਣੇ ਵਿਸ਼ਵਾਸ ਕਰਦੇ ਆ ਕਿ ਜੋ ਕੁਝ ਮੇਰਾ ਆ ਉਹ ਸਾਰਾ ਕੁਝ ਪਰਮੇਸ਼ਵਰ ਦਾ ਆ? Are you sure? ਪੱਕੀ ਗੱਲ ਆ? ਤੇ ਜੇ ਪ੍ਰਭੂ ਨੇ ਮੰਗ ਲਿਆ, ਦੇਣ ਲਈ ਕੌਣ ਕੌਣ ਤਿਆਰ ਆ? ਉਹ ਹੱਥ ਖੜੇ ਰੱਖਿਓ। ਪੱਕਾ ਹੱਥ ਹਿਲਾ ਕੇ ਦੱਸਿਓ ਮਾੜਾ ਜਿਹਾ। ਆ ਕੈਮਰੇ ਵਾਲਿਓ ਮਾੜਾ ਜਿਹਾ ਕੈਪਚਰ ਕਰਿਓ। Okay, thank you. ਮੇਰੀ ਗੱਲ ਸੁਣੋ, ਮੈਂ ਬਹੁਤ ਖੁਸ਼ ਹਾਂ ਵੀ ਤੁਸੀਂ ਇੰਨੀ ਵੱਡੀ ਹਾਮੀ ਭਰੀ। ਸੱਚੀ ਮੇਰੇ ਲਈ ਇਹ ਅਨਐਕਸਪੈਕਟਡ ਸੀਗਾ ਜੋ ਤੁਸੀਂ ਕਰ ਦਿੱਤਾ।
ਸੱਚੀ ਗੱਲ ਆ ਕਿ ਤੁਸੀਂ ਇਹ ਗੱਲ ਕਹੀ ਕਿ ਜੋ ਕੁਝ ਸਾਡਾ ਆ, ਸਾਡੇ ਕੋਲ ਆ, ਉਹ ਸਾਰਾ ਕੁਝ ਪਰਮੇਸ਼ਵਰ ਦਾ ਆ, ਔਰ ਜੋ ਵੀ ਮੰਗ ਲਈਏ ਅਸੀਂ ਦੇਣ ਦੇ ਲਈ ਤਿਆਰ ਆ, ਰਾਈਟ? ਤੁਸੀਂ ਆਲਮੋਸਟ ਨੜਿਨਵੇਂ ਪਰਸੈਂਟ ਹੱਥ ਜਿਹੜੇ ਸੀ ਉਹ ਝੂਲ ਰਹੇ ਸੀ। ਹੁਣ ਮੈਨੂੰ ਇਹ ਗੱਲ ਦੱਸੋ, ਇੱਕ ਘੰਟਾ ਤੇ ਤੁਹਾਡੇ ਤੋਂ ਰੱਬ ਨੂੰ ਦਿੱਤਾ ਨਹੀਂ ਜਾਂਦਾ, ਬਾਕੀ ਤੁਸੀਂ ਕੀ ਦੇਣਾ ਦੱਸੋ ਮੈਨੂੰ? ਇਹ ਟਾਈਮ ਰੱਬ ਦਾ ਦਿੱਤਾ ਤੁਹਾਨੂੰ ਕਿ ਨਹੀਂ? ਕਿੰਨਿਆਂ ਨੂੰ ਲੱਗਦਾ ਵੀ ਜਿੰਨਾ ਸਾਡੇ ਕੋਲ ਟਾਈਮ ਆ ਸਾਰਾ ਪਰਮੇਸ਼ਵਰ ਦਾ ਦਿੱਤਾ ਹੋਇਆ ਆ? ਸਭ ਨੂੰ ਲੱਗਦਾ ਵੀ ਫੋਕੀਆਂ ਫੜਾਂ ਮਾਰਨੀਆਂ ਕਦੋਂ ਛੱਡਣੀਆਂ ਆਪਾਂ? ਤੁਸੀਂ ਸਭ ਨੇ ਕਿਹਾ ਕਿ ਵੀ ਆਰ ਰੈਡੀ, ਅਸੀਂ ਜੋ ਵੀ ਪ੍ਰਭੂ ਮੰਗ ਲਿਆ ਅਸੀਂ ਦੇਣ ਨੂੰ ਤਿਆਰ ਆ, ਕਰਕੇ ਸਾਰਾ ਕੁਝ ਉਹਦਾ ਆ। ਜਿਹੜਾ ਬੰਦਾ ਇੱਕ ਘੰਟਾ ਟਾਈਮ ਨਹੀਂ ਦੇ ਸਕਦਾ ਉਹਨੂੰ ਹੋਰ ਕੀ ਦੇ ਦੂਗਾ? ਕਿਉਂਕਿ ਟਾਈਮ ਦੇਣ ਲਈ ਤੁਹਾਨੂੰ ਕੁਛ ਪੇ ਨਹੀਂ ਕਰਨਾ, ਕੁਛ ਬੈਂਕ ਚੋਂ ਕਢਾ ਕੇ ਨਹੀਂ ਦੇਣਾ, ਕੋਈ ਟੁੰਬਾਂ ਨਹੀਂ ਦੇਣੀਆਂ, ਕੋਈ ਧੀ ਪੁੱਤ ਨਹੀਂ ਦੇਣਾ, ਕੋਈ ਜ਼ੋਰ ਨਹੀਂ ਲਾਉਣਾ। ਮੈਨੂੰ ਲੱਗਦਾ ਜਿਹੜਾ ਇਨਸਾਨ ਇੱਕ ਘੰਟਾ ਟਾਈਮ ਵੀ ਨਹੀਂ ਦੇ ਸਕਦਾ ਪਰਮੇਸ਼ਵਰ ਨੂੰ, ਉਹ ਕੁਛ ਨਹੀਂ ਦੇ ਸਕਦਾ। ਤੇ ਅੱਜ ਪਰਮੇਸ਼ਵਰ ਤੁਹਾਡੇ ਕੋਲੋਂ ਤੁਹਾਡਾ ਸਮਾਂ ਮੰਗਦਾ ਆ, ਕਿੰਨੇ ਜਾਣੇ ਦੇਣ ਲਈ ਤਿਆਰ ਆ? ਹਾਲੇਲੂਇਆ। ਅੱਜ ਤੁਸੀਂ ਪਰਮੇਸ਼ਵਰ ਦੇ ਅੱਗੇ ਇਹ ਪ੍ਰੋਮਿਸ ਕਰੋ ਕਿ ਪ੍ਰਭੂ ਮੇਰੀ ਜ਼ਿੰਦਗੀ ਦਾ ਇੱਕ ਇੱਕ ਪਲ ਤੁਹਾਡਾ ਦਿੱਤਾ ਹੋਇਆ ਆ, ਔਰ ਮੈਂ ਆਪਣੀ ਜ਼ਿੰਦਗੀ ਦਾ ਬਿਹਤਰ ਸਮਾਂ ਪਿਤਾ ਤੁਹਾਡੇ ਨਾਲ ਬਤੀਤ ਕਰਾਂਗਾ। ਹਾਲੇਲੂਇਆ। ਆਪਣੇ ਮਨਾਂ ਦੇ ਵਿੱਚ ਇਹ ਵਾਅਦਾ ਕਰੋ, ਪ੍ਰੋਮਿਸ ਕਰੋ ਅੱਜ ਪਰਮੇਸ਼ਵਰ ਦੇ ਨਾਲ। ਜੇ ਤੁਸੀਂ ਆਪਣੀ ਜ਼ਿੰਦਗੀ ਦਾ ਖਾਸ ਸਮਾਂ ਤੁਸੀਂ ਪਰਮੇਸ਼ਵਰ ਦੇ ਨਾਲ ਸ਼ੇਅਰ ਕਰਨਾ ਸ਼ੁਰੂ ਕਰ ਦਿਓ ਤੇ ਉਹ ਪਰਮੇਸ਼ਵਰ ਆਪਣੀਆਂ ਖਾਸ ਚੀਜ਼ਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਸ਼ੁਰੂ ਕਰ ਦੇਗਾ। ਹਾਲੇਲੂਇਆ। ਹੱਥ ਨੂੰ ਹੱਥ ਆ, ਕਹਿੰਦਾ ਦਿਓ ਤੇ ਤੁਹਾਨੂੰ ਦਿੱਤਾ ਜਾਏਗਾ। ਤਾਂ ਖੁਦਾ ਆਪਣੇ ਲਾਅ ਦੇ ਅਗੇਂਸਟ ਕਦੀ ਨਹੀਂ ਜਾਂਦਾ। ਉਹ ਪਰਮੇਸ਼ਵਰ ਸਰਵਸ਼ਕਤੀਮਾਨ ਪ੍ਰਭੂ ਜੀ ਉਹ ਆਪਣੀ ਵਿਵਸਥਾ ਦੇ ਵਿਰੁੱਧ ਕਦੀ ਵੀ ਨਹੀਂ ਜਾਂਦੇ। ਤਾਂ ਜਿਸ ਪਰਮੇਸ਼ਵਰ ਨੇ ਇਹ ਕਿਹਾ ਕਿ ਦਿਓ ਤਾਂ ਤੁਹਾਨੂੰ ਦਿੱਤਾ ਜਾਏਗਾ, ਜਿਸ ਨਾਪ ਨਾਲ ਮਿਣ ਕੇ ਤੁਸੀਂ ਦਿਓਗੇ ਉਸੇ ਨਾਲ ਤੁਹਾਡੇ ਲਈ ਮਿਣਿਆ ਜਾਏਗਾ, ਸਗੋਂ ਭਰਿਆ ਹੋਇਆ ਡੁੱਲਦਾ ਡੁੱਲਦਾ। ਹਾਲੇਲੂਇਆ। ਤਾਂ ਜਦੋਂ ਤੁਸੀਂ ਪਰਮੇਸ਼ਵਰ ਨੂੰ ਟਾਈਮ ਦਿਓਗੇ, ਤੁਸੀਂ ਆਪਣੀ ਕੋਈ ਵੀ ਕੀਮਤੀ ਸ਼ੈ ਪਰਮੇਸ਼ਵਰ ਨੂੰ ਦਿਓਗੇ, ਤਾਂ ਪ੍ਰਭੂ ਤੁਹਾਨੂੰ ਉਹਦੇ ਨਾਲੋਂ ਵੱਧ ਦਊਗੇ, ਕਿਉਂਕਿ ਉਹਨੇ ਕਿਹਾ ਡੁੱਲਦਾ ਡੁੱਲਦਾ, ਭਰਿਆ ਹੋਇਆ ਸਗੋਂ ਡੁੱਲਦਾ ਡੁੱਲਦਾ। ਤਾਂ ਜੋ ਵੀ ਤੁਸੀਂ, ਅਗਰ ਤੁਸੀਂ ਪਰਮੇਸ਼ਵਰ ਦੇ ਨਾਲ ਇੱਕ ਘੰਟਾ ਟਾਈਮ ਸਪੈਂਡ ਕਰਦੇ ਹੋ, ਤਾਂ ਮਤਲਬ ਤੁਸੀਂ ਆਪਣੀ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਘੰਟਿਆਂ ਨੂੰ ਬਿਹਤਰ ਬਣਾ ਲੈਂਦੇ ਹੋ। ਹਾਲੇਲੂਇਆ। ਸੋ ਬਹੁਤ ਵਾਰੀ ਆਪਾਂ ਬਹੁਤ ਮਾਣ ਨਾਲ ਇਦਾਂ ਗੱਲਾਂ ਕਰ ਲੈਂਦੇ ਆ, ਸਾਰਾ ਕੁਝ ਰੱਬ ਦਾ ਹੀ ਆ, ਸਾਰਾ ਕੁਝ ਪ੍ਰਭੂ ਦਾ ਹੀ ਆ, ਸਾਡਾ ਕੀ ਆ ਇੱਥੇ। ਪਰ ਤੁਸੀਂ ਦੇਣ ਨੂੰ ਤਾਂ ਤਿਆਰ ਨਹੀਂ ਆ। ਜੇ ਸਾਰਾ ਉਹਦਾ ਆ, ਫਿਰ ਦੇਣ ਲੱਗਿਆ ਆਪਣੇ ਇੱਥੇ ਹੌਕਾ ਕਾਹਤੇ ਨਿਕਲਦਾ ਆ, ਹਾਏ ਕਾਹਤੇ ਹੁੰਦੀ ਆ, ਲੰਮਾ ਸਾਹ ਕਾਹਤੇ ਆਉਂਦਾ, ਨੀਤ ਬਦਨੀਤ ਕਾਹਤੇ ਹੋ ਜਾਂਦੀ ਆ। ਚਾਹੇ ਫਿਰ ਉਹ ਟਾਈਮ ਦੀ ਗੱਲ ਹੋਵੇ, ਚਾਹੇ ਵੈਲਿਊਬਲ ਕੀਮਤੀ ਸ਼ੈ ਦੀ ਚੀ- ਗੱਲ ਹੋਵੇ, ਕੁਛ ਹੁੰਦਾ ਆ ਦੇਣ ਲੱਗਿਆ, ਪਰ ਕਹਿਣ ਲੱਗਿਆ ਇਦਾਂ ਅਸੀਂ ਸੋਚਦੇ ਨਹੀਂ। ਮੈਨੂੰ ਲੱਗਦਾ ਜਿਵੇਂ ਆਪਾਂ ਨੰਬਰ ਬਣਾਉਣ ਨੂੰ ਇਦਾਂ ਕਹਿ ਦਿੰਦੇ ਆ ਵੀ ਮੇਰੇ ਕੋਲ ਮੇਰਾ ਕੀ ਆ, ਵੀ ਸਾਰਾ ਕੁਛ ਉਹਦਾ ਹੀ ਆ। ਜੇ ਸਾਰਾ ਕੁਛ ਉਹਦਾ ਆ, ਫਿਰ ਖੁਸ਼ ਹੋ ਕੇ ਉਹਦੀਆਂ ਚੀਜ਼ਾਂ ਜਦੋਂ ਉਹਨੂੰ ਜ਼ਰੂਰਤ ਆ ਫਿਰ ਦਿਆ ਕਰੋ। ਸੋ ਮੈਨੂੰ ਲੱਗਦਾ ਹੁਣ ਕਹਿਣ ਲੱਗਿਆ ਵੀ ਸੋਚਿਆ ਕਰੂੰਗੇ ਵੀ ਉਹਦਾ ਆ। ਜੇ ਮੰਨ ਲਓ ਕਿਸੇ ਨੇ ਤੁਹਾਨੂੰ ਆਪਣੀ ਕਾਰ ਦਿੱਤੀ ਆ, ਗੱਡੀ ਦਿੱਤੀ ਆ, ਤੇ ਕਿਸੇ ਦਿਨ ਉਹ ਵਾਪਸ ਮੰਗੇ ਕਿ ਇਦਾਂ ਕਰ, ਹੈਗੀ ਗੱਡੀ ਇਹ ਤੇਰੀ ਆ, ਜਿੰਨਾ ਚਿਰ ਵੀ ਇਹ ਚੱਲੂਗੀ ਇਹ ਤੇਰੀ ਆ, ਪਰ ਐਂ ਕਰ ਤੂੰ ਮੈਨੂੰ ਦਸ ਕੁ ਦਿਨ ਵਰਤਣ ਨੂੰ ਦੇ ਦੇ। ਉਹ ਹੱਕਦਾਰ ਹੈਗਾ ਵਿੱਚੋਂ ਦਸ ਦਿਨ ਵਰਤਣ ਦਾ ਕਿ ਨਹੀਂ? ਫਿਰ ਸਾਨੂੰ ਉਹ ਦਸ ਦਿਨਾਂ ਦੇ ਲਈ ਉਹ ਗੱਡੀ ਖੁਸ਼ੀ ਨਾਲ ਦੇਣੀ ਚਾਹੀਦੀ ਕਿ ਮੱਥੇ ਤੇੜੀਆਂ ਪਾ ਕੇ? ਉੱਚੀ ਆਵਾਜ਼ 'ਚ ਦੱਸਿਓ। ਖੁਸ਼ੀ ਦੇ ਨਾਲ। ਯੈਸ। ਇਸੇ ਲਈ ਪੌਲੁਸ ਕੀ ਕਹਿੰਦੇ ਆ? ਪੌਲੁਸ ਕਹਿੰਦੇ ਜੋ ਤੁਸੀਂ ਪਰਮੇਸ਼ਵਰ ਦੇ ਲਈ ਕੱਢਿਆ ਆ, ਕਿਵੇਂ ਦਿਓ ਉਹਨੂੰ? ਖੁਸ਼ੀ ਦੇ ਨਾਲ। ਹਾਲੇਲੂਇਆ। ਤਿਊੜੀਆਂ ਪਾ ਕੇ ਨਹੀਂ, ਕੁੜਕੁੜਾਹਟ ਦੇ ਨਾਲ ਨਹੀਂ, ਬੁੜਬੁੜ ਕਰਦਿਆਂ ਨਹੀਂ, ਪਰ ਖੁਸ਼ੀ ਦੇ ਨਾਲ। ਸੋ ਸਮਟਾਈਮਸ ਲੋਕੀ ਪ੍ਰਾਰਥਨਾ ਦੇ ਲਈ ਬੈਠਦੇ ਆ, ਉਹ ਪ੍ਰਾਰਥਨਾ ਨੂੰ ਵੀ ਭਾਰ ਸਮਝ ਕੇ ਬੈਠਦੇ ਆ। ਓਹੋ, ਇੱਕ ਘੰਟਾ ਪਾਦਰੀ ਨੇ ਕਿਹਾ ਸੀਗਾ ਬਹਿਣਾ ਪੈਣਾ ਆ, ਕਰਨ ਨੂੰ ਤਾਂ ਹੁਣ ਮੈਂ ਇੱਕ ਘੰਟੇ 'ਚ ਫਲਾਨਾ ਕੰਮ ਕਰ ਲੈਣਾ ਸੀ, ਜੇ ਐ ਨਾ ਕੀਤਾ, ਚੱਲ ਕੋਈ ਨਹੀਂ ਇਹ ਵੀ ਬਹਿ ਕੇ ਦੇਖ ਲੈਨੇ ਘੰਟਾ ਕੀ ਹੁੰਦਾ ਆ। ਸੋ ਇਹ ਸਹੀ ਨਹੀਂ ਹੈਗਾ। ਜੇ ਤੁਸੀਂ ਇੱਕ ਘੰਟਾ ਟਾਈਮ ਮਿੱਥ ਵੀ ਲਿਆ, ਤੁਸੀਂ ਬੈਠੇ ਆ, ਪਰ ਤੁਸੀਂ ਉਹਦੇ ਵਿੱਚ ਕੋਸ਼ਿਸ਼ ਨਹੀਂ ਕਰ ਰਹੇ ਜੁੜਨ ਦੀ। ਮੈਂ ਇਦਾਂ ਨਹੀਂ ਕਹਿੰਦੀ ਕਿ ਉਹੀ ਬਹਿਣਾ ਸਾਰਥਕ ਆ ਜਿਹਦੇ ਵਿੱਚ ਜੁੜਿਆ ਜਾਵੇ, ਕਿਉਂਕਿ ਇਹ ਮਨ ਜਿਹੜਾ ਬੇਲਗਾਮ ਘੋੜਾ ਆ, ਇਹਨੇ ਪਹਿਲਾਂ ਦੌੜਨਾ ਆ ਬਹੁਤ, ਇਹਨੂੰ ਫੜ ਫੜ ਕੇ ਪਿੱਛੇ ਨੂੰ ਲਿਆਉਣਾ ਪੈਣਾ, ਇਹਦੀ ਲਗਾਮ ਜਿਹੜੀ ਆ ਨਾ ਤੁਹਾਨੂੰ ਆਪਣੇ ਹੱਥ 'ਚ ਫੜਨੀ ਪੈਣੀ ਆ। ਪਰ ਤੁਹਾਨੂੰ ਕੋਸ਼ਿਸ਼ ਤਾਂ ਕਰਨੀ ਪਊਗੀ।
ਮੈਂ ਤੁਹਾਨੂੰ ਆਪਣਾ ਤਜਰਬਾ ਦੱਸਦੀ ਹਾਂ। ਜਦੋਂ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਸੀਗੀ, ਚਿਰ ਹੋ ਗਿਆ ਆ, ਪਰ ਮੈਨੂੰ ਯਾਦ ਆ ਚੰਗੀ ਤਰ੍ਹਾਂ ਕਿ ਜਦੋਂ ਮੈਂ ਪ੍ਰਾਰਥਨਾ ਕਰਦੀ ਸੀ, ਭੋਰਾ ਮਨ ਨਹੀਂ ਲੱਗਦਾ ਹੁੰਦਾ ਸੀ। ਉਬਾਸੀਆਂ ਆਉਣ ਲੱਗ ਜਾਣੀਆਂ, ਲੱਤਾਂ 'ਚ ਚੀਰ ਪੈਣੇ ਸ਼ੁਰੂ ਹੋ ਜਾਣੇ, ਮਤਲਬ ਦਰਦ ਨਹੀਂ ਹੁੰਦੀ ਪਰ ਇੱਕ ਤਰ੍ਹਾਂ ਦਾ ਅਨਕੰਫਰਟ, ਰਾਈਟ? ਤਾਂ ਇਦਾਂ ਹੋਣਾ ਸ਼ੁਰੂ ਹੋ ਜਾਣਾ। ਫਿਰ ਸੋਹਣੇ ਸੋਹਣੇ ਸੂਟ ਮੈਨੂੰ ਦਿਖਣੇ, ਮੈਂ ਸਹੀ ਗੱਲ ਤੁਹਾਨੂੰ ਦੱਸ ਰਹੀ ਹਾਂ। ਤੇ ਜ਼ਰੂਰੀ ਜ਼ਰੂਰੀ ਗੱਲਾਂ, ਜ਼ਰੂਰੀ ਕੰਮ ਚੇਤੇ ਆ ਜਾਣੇ, ਕਿਸੇ ਨੇ ਮੇਰੇ ਨਾਲ ਮਾੜਾ ਕੀਤਾ, ਮੈਨੂੰ ਉਹ ਚੇਤੇ ਆਉਣੀਆਂ ਗੱਲਾਂ। ਤੇ ਪ੍ਰਾਰਥਨਾ ਤਾਂ ਜ਼ਬਾਨ ਹੀ ਰੁਕ ਜਾਣੀ, ਮੂੰਹ ਚੋਂ ਕੋਈ ਸ਼ਬਦ ਹੀ ਨਹੀਂ ਨਿਕਲਣਾ, ਮਨ ਤੇ ਇੱਧਰ ਉੱਧਰ ਹੀ ਭੱਜਾ ਫਿਰਨਾ, ਜੀ ਕਰਨਾ ਵੀ ਇਹਨੂੰ ਫੜ ਕੇ ਇਦਾਂ ਕਰ ਦੇਵਾਂ, ਆਹ ਸੂਟ ਖਰੀਦ ਲਿਆਵਾਂ, ਇਦਾਂ ਕਰ ਲਵਾਂ, ਇਦਾਂ ਕਰ ਲਵਾਂ। ਕਦੀ ਲੱਤਾਂ ਵਿੰਗੀਆਂ ਕਰ ਲੈਣੀਆਂ, ਕਦੀ ਸਿੱਧੀਆਂ ਕਰ ਲੈਣੀਆਂ, ਕਦੀ ਅੱਖਾਂ ਚੋਂ ਪਾਣੀ ਵਗੀ ਜਾਂਦਾ ਆ। ਪਰ ਫੇਰ ਮੈਂ ਇਦਾਂ ਪ੍ਰਾਰਥਨਾ ਦੇ ਟਾਈਮ ਦੇ ਵਿੱਚ ਜਦੋਂ ਹੀ ਮਨ ਦੌੜਦਾ ਸੀਗਾ, ਮੈਂ ਮੈਨੂੰ ਲੱਗਦਾ ਕਿ ਉਹ ਗੱਲ ਪਵਿੱਤਰ ਆਤਮਾ ਨੇ ਹੀ ਉਹ ਕੰਮ ਸਿਖਾਇਆ ਹੋਊਗਾ, ਕਿਉਂਕਿ ਹਰ ਚੰਗੀ ਸ਼ੈ ਪਰਮੇਸ਼ਵਰ ਦੇ ਵੱਲੋਂ ਆ। ਤੇ ਜਦੋਂ ਹੀ ਮੇਰੇ ਮਨ ਨੇ ਬੁਟੀਕ ਤੇ ਜਾਣਾ ਤੇ ਮੈਂ ਉਹਨੂੰ ਕਹਿਣਾ, ਕਾਕਾ ਵਾਪਸ ਆ ਜਾ, ਇਹ ਟਾਈਮ ਪ੍ਰਾਰਥਨਾ ਦਾ ਆ, ਫੇਰ ਜਾਵਾਂਗੇ, ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ ਆ, ਇਸ ਟਾਈਮ ਵਿੱਚ ਬੁਟੀਕ ਤੇ ਸੂਟ ਦੇਖਣ ਨਹੀਂ ਜਾਣਾ। ਜੇ ਮੇਰੇ ਮਨ ਨੇ ਕਿਸੇ ਨਾਲ ਲੜਨ ਨੂੰ ਜਾਣਾ, ਮੈਂ ਕਹਿਣਾ ਨਹੀਂ, ਮੁੜ ਆ, ਇਹ ਟਾਈਮ ਜਿਹੜਾ ਆ ਇਹ ਪ੍ਰਾਰਥਨਾ ਕਰਨ ਦਾ ਆ, ਜੇ ਤੂੰ ਪ੍ਰਾਰਥਨਾ 'ਚ ਬੈਠੇਂਗਾ ਤੇਰਾ ਗੁੱਸਾ ਆਪੇ ਮਰ ਜਾਣਾ ਆ। ਜੇ ਮਨ ਨੂੰ ਹੋਰ ਚੀਜ਼ਾਂ, ਜੇ ਮੇਰੀਆਂ ਲੱਤਾਂ ਨੇ ਪਰੇਸ਼ਾਨ ਕਰਨ ਲੱਗਣਾ, ਮੈਂ ਆਪਣੀਆਂ ਲੱਤਾਂ ਤੇ ਹੱਥ ਰੱਖਣੇ ਔਰ ਮੈਂ ਪ੍ਰਾਰਥਨਾ ਕਰਕੇ ਕਹਿਣਾ, ਮੈਂ ਯਿਸੂ ਦੇ ਨਾਮ ਦੇ ਵਿੱਚ ਆਪਣੀਆਂ ਲੱਤਾਂ ਨੂੰ ਬਲੈਸ ਕਰਦੀ ਹਾਂ, ਇਹਨਾਂ ਦੇ ਅੰਦਰ ਕੋਈ ਦਰਦ ਨਹੀਂ ਆ, ਇਹ ਕੋਈ ਵਿਘਨ ਨਹੀਂ ਪਾ ਸਕਦੀਆਂ ਪ੍ਰਾਰਥਨਾ ਦੇ ਵਿੱਚ। ਔਰ ਮੈਂ ਆਪਣੇ ਸਰੀਰ ਦੇ ਨਾਲ ਵੀ ਗੱਲ ਕਰਨੀ ਕਿ ਇਹ ਟਾਈਮ ਪਰਮੇਸ਼ਵਰ ਦੇ ਨਾਲ ਬੈਠਣ ਦਾ ਆ, ਉਸ ਪਰਮੇਸ਼ਵਰ ਦੇ ਨਾਲ ਜਿਸ ਪਰਮੇਸ਼ਵਰ ਨੇ ਇਹ ਬਾਡੀ ਤੈਨੂੰ ਰਚਿਆ ਆ, ਇਹ ਸਰੀਰ ਜਿਸ ਪਰਮੇਸ਼ਵਰ ਨੇ ਤੈਨੂੰ ਰਚਿਆ ਆ, ਇਹ ਟਾਈਮ ਤੇਰਾ ਤੇਰੇ ਸਿਰਜਣਹਾਰ ਦੇ ਨਾਲ ਗੱਲਾਂ ਕਰਨ ਦਾ ਆ। ਇਸ ਟਾਈਮ ਵਿੱਚ ਤੂੰ ਉਹਨੂੰ ਮਿਲ, ਤੂੰ ਉਹਨੂੰ thank you ਕਰ। ਮੈਨੂੰ ਲੱਗਦਾ ਕਿ ਮੈਨੂੰ ਇੱਕ ਮਹੀਨੇ ਤੋਂ ਦੋ ਮਹੀਨੇ ਪੂਰੀ ਜੱਦੋ-ਜਹਿਦ ਕਰਨੀ ਪਈ ਕਿ ਫੁੱਲ ਟਾਈਮ ਜਿਹੜਾ ਪ੍ਰਾਰਥਨਾ ਦਾ ਸੀ, ਬਸ ਇੱਕ ਚੀਜ਼ ਭੱਜਦੀ ਆ ਤੇ ਉਹਨੂੰ ਵਾਪਸ ਲਿਆਉਣਾ, ਫੇਰ ਉਹ ਭੱਜਦੀ ਆ ਤੇ ਉਹਨੂੰ ਵਾਪਸ ਲਿਆਉਣਾ, ਫੁੱਲ ਟਾਈਮ ਫਾਈਟ ਦੇ ਵਿੱਚ ਸੀ, ਕੋਈ ਪ੍ਰਾਰਥਨਾ ਨਹੀਂ ਹੋ ਰਹੀ ਸੀ। ਮੈਂ ਕੋਸ਼ਿਸ਼ ਕਰਦੀ ਸੀ ਪ੍ਰਾਰਥਨਾ ਕਰਨ ਦੀ, ਪਰ ਸਾਰਾ ਟਾਈਮ ਇਹੀ ਚੱਲ ਰਿਹਾ ਸੀ ਕਿ ਵਾਪਸ ਆ ਜਾ, ਵਾਪਸ ਆ ਜਾ, ਵਾਪਸ ਆ ਜਾ। ਪਰ ਕਹਿੰਦੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ। ਔਰ ਇੱਕ ਦਿਨ ਇਸ ਮਨ ਨੂੰ ਪਤਾ ਲੱਗ ਗਿਆ ਕਿ ਇਹਨੇ ਮੇਰੇ ਨਾਲ ਭੱਜਣਾ ਨਹੀਂ ਆ ਤੇ ਮੈਨੂੰ ਭੱਜਣ ਦੇਣਾ ਵੀ ਨਹੀਂ ਆ, ਮੈਨੂੰ ਟਿਕਣਾ ਪੈਣਾ ਆ। ਤਾਂ ਹੁਣ ਉਹ ਟਾਈਮ ਆ ਗਿਆ ਕਿ ਤੁਸੀਂ ਤੁਰੇ ਫਿਰਦੇ ਆ ਵੀ ਜਦੋਂ ਮਰਜ਼ੀ ਕਨੈਕਟ ਹੋ ਸਕਦੇ ਆ, ਜਦੋਂ ਵੀ ਬੈਠਦੇ ਆ, ਤੇ ਆਪਣੇ ਆਪ ਹੀ ਇਹ ਮਨ ਜਿਹੜਾ ਆ ਇਹ ਖੁਸ਼ੀ ਦੇ ਨਾਲ ਆਪਣੇ ਸਿਰਜਣਹਾਰ ਦਾ ਜਿਹੜਾ ਆ ਧੰਨਵਾਦ ਕਰਨਾ ਸ਼ੁਰੂ ਕਰ ਦਿੰਦਾ ਆ। Hallelujah.
ਸੋ ਤੁਹਾਡੇ ਨਾਲ ਵੀ ਇਦਾਂ ਹੋ ਸਕਦਾ ਹੈ। ਤੁਸੀਂ ਵੀ ਇਦਾਂ ਦੇ ਐਕਸਪੈਰੀਮੈਂਟ ਦੇ ਵਿੱਚੋਂ ਦੀ, ਇਦਾਂ ਦੇ ਤਜਰਬੇ ਦੇ ਵਿੱਚੋਂ ਦੀ ਹੋ ਸਕਦਾ ਗੁਜ਼ਰੇ ਹੋਵੋ, ਹੋ ਸਕਦਾ ਗੁਜ਼ਰ ਰਹੇ ਹੋਵੋ ਜਾਂ ਤੁਹਾਨੂੰ ਗੁਜ਼ਰਨਾ ਪਵੇ। ਪਰ ਤੁਸੀਂ ਇਹ ਨਾ ਸੋਚੋ ਕਿ ਮੇਰਾ ਮਨ ਨਹੀਂ ਲੱਗਦਾ ਪ੍ਰਾਰਥਨਾ 'ਚ ਤੇ ਮੈਂ ਉੱਠ ਪਵਾਂ। ਉਹ ਇਨਸਾਨ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੰਤੁਸ਼ਟ ਨਹੀਂ ਹੋ ਸਕਦਾ, ਆਨੰਦ ਨਹੀਂ ਪ੍ਰਾਪਤ ਕਰ ਸਕਦਾ, ਕਾਮਯਾਬ ਨਹੀਂ ਹੋ ਸਕਦਾ, ਜਿਹੜਾ ਕਦੀ ਵੀ ਆਪਣੇ ਸ਼ੁਰੂ ਕੀਤੇ ਹੋਏ ਕੰਮ ਨੂੰ ਪੂਰਾ ਨਹੀਂ ਕਰਦਾ। ਚੇਤੇ ਰੱਖਿਓ ਹਮੇਸ਼ਾ ਇਸ ਗੱਲ ਨੂੰ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੰਤੁਸ਼ਟੀ ਹਾਸਲ ਕਰਨਾ ਚਾਹੁੰਦੇ ਆ, ਕਿਸੇ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਹੋ, ਤਾਂ ਕੋਈ ਵੀ ਕੰਮ, ਚਾਹੇ ਉਹ ਅਧਿਆਤਮਕ ਆ, ਚਾਹੇ ਸਰੀਰਕ ਆ, ਚਾਹੇ ਜਿੱਦਾਂ ਦਾ ਵੀ ਆ, ਜਿਸ ਵੀ ਕੰਮ ਨੂੰ ਤੁਸੀਂ ਸ਼ੁਰੂ ਕੀਤਾ, ਤੁਸੀਂ ਜੀ ਜਾਨ ਲਾ ਕੇ ਉਸ ਕੰਮ ਨੂੰ ਪੂਰਾ ਕਰਨਾ ਆ। ਤੁਹਾਨੂੰ ਉਹਦਾ ਸੌ ਪਰਸੈਂਟ ਰਿਜ਼ਲਟ ਮਿਲੇਗਾ, ਹਰ ਹਾਲ ਵਿੱਚ ਮਿਲੇਗਾ। ਜਦੋਂ ਸਾਨੂੰ ਆਦਤ ਬਣ ਜਾਂਦੀ ਹੈ ਛੋਟੇ-ਛੋਟੇ ਕੰਮਾਂ ਦੇ ਵਿੱਚ ਕਿ ਫਰਜ਼ ਰੱਖ ਲਓ ਕਿ ਅੱਜ ਤੁਸੀਂ ਵਾਅਦਾ ਕੀਤਾ ਆਪਣੇ ਆਪ ਦੇ ਨਾਲ ਕਿ ਮੈਂ ਐਵਰੀ ਡੇ ਵਨ ਆਵਰ ਜਿਹੜਾ ਆ ਉਹ ਪ੍ਰੇਅਰ ਦੇ ਵਿੱਚ ਜਾਇਆ ਕਰੂੰਗਾ ਜਾਂ ਕਰੂੰਗੀ, ਤੇ ਤੁਸੀਂ ਦਸ ਦਿਨ ਜਿਹੜੇ ਆ ਔਖੇ ਸੌਖੇ ਲੰਘਾ ਲਏ, ਪਰ ਗਿਆਰ੍ਹਵੇਂ ਦਿਨ ਤੁਸੀਂ ਸਕਿਪ ਕਰ ਗਏ, ਤੁਸੀਂ ਛੱਡ ਦਿੱਤਾ। ਫਿਰ ਬਾਰ੍ਹਵੇਂ ਦਿਨ ਮਨ ਨੇ ਫਿਰ ਤੋਂ ਲੱਤਾਂ ਡਾਉਣੀਆਂ ਆ, ਉਹਨੇ ਕਹਿਣਾ ਵੀ ਨਹੀਂ। ਤੀਜੇ ਦਿਨ ਜੇ ਦੋ ਦਿਨ ਛੱਡ ਕੇ ਕੁਛ ਹੋ ਗਿਆ, ਤੀਜੇ ਦਿਨ ਤਾਂ ਆਟੋਮੈਟਿਕਲੀ ਮਨ ਨੇ ਬਹਿਣਾ ਹੀ ਨਹੀਂ ਆ। ਤਾਂ ਕੀ ਹੋਇਆ? ਤੁਸੀਂ ਤਾਂ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਫੁੱਲ ਟਾਈਮ ਇੱਕ ਘੰਟਾ ਜਿਹੜਾ ਆ ਨਾ ਉਹ ਬੈਠਿਆ ਕਰਨਾ ਹਰ ਰੋਜ਼, ਤਾਂ ਕੀ ਹੋਇਆ? ਤੁਹਾਡਾ ਕੰਮ ਅਧੂਰਾ ਰਹਿ ਗਿਆ, ਤੁਸੀਂ ਪੂਰਾ ਨਹੀਂ ਕਰ ਸਕੇ। ਤੁਸੀਂ ਫਾਸਟਿੰਗ ਲਈ ਆਪਣੇ ਮਨ ਦੇ ਵਿੱਚ ਸੋਚਿਆ ਕਿ ਮੈਂ ਤਿੰਨ ਵਰਤ ਰੱਖਣੇ ਆ, ਦੋ ਵਰਤ ਰੱਖਣੇ, ਕੋਈ ਚਾਲੀ ਰੱਖ ਸਕਦਾ, ਜਿਵੇਂ ਵੀ ਤੁਸੀਂ ਡਿਸਾਈਡ ਕੀਤਾ, ਪਰ ਤੁਸੀਂ ਦੋ ਤਿੰਨ ਰੱਖ ਕੇ ਛੱਡ ਦਿੱਤੇ, ਤੁਹਾਨੂੰ ਕੋਈ ਰਿਜ਼ਲਟ ਨਹੀਂ ਮਿਲਣਾ। ਤੁਸੀਂ ਬਾਈਬਲ ਪੜ੍ਹਨੀ ਸ਼ੁਰੂ ਕਰਦੇ ਆ, ਤੁਸੀਂ ਉਹਦੇ ਪਹਿਲੀਆਂ ਦੋ ਤਿੰਨ ਬੁੱਕਸ ਪੜ੍ਹੀਆਂ ਜਾਂ ਤੁਸੀਂ ਗੋਸਪਲ ਸ਼ੁਰੂ ਕੀਤਾ ਜਿਹਨੂੰ ਆਪਾਂ ਨਿਊ ਟੈਸਟਾਮੈਂਟ ਕਹਿ ਦਿੰਦੇ ਆ, ਤੁਸੀਂ ਉਹਦੀਆਂ ਪਹਿਲੀਆਂ ਦੋ ਜਾਂ ਤਿੰਨ ਬੁੱਕਸ ਸ਼ੁਰੂ ਕੀਤੀਆਂ, ਪਰ ਤੁਸੀਂ ਕੰਪਲੀਟ ਨਹੀਂ ਕੀਤਾ, ਕੀ ਆ ਅਧੂਰਾ। ਤਾਂ ਤੁਹਾਨੂੰ ਪੂਰਾ ਪੜ੍ਹਨ ਦਾ ਫਲ ਨਹੀਂ ਪ੍ਰਾਪਤ ਹੋਊਗਾ, ਪੂਰਾ ਰਿਜ਼ਲਟ ਨਹੀਂ ਮਿਲੂਗਾ। ਤੁਸੀਂ ਇੱਕ ਘੰਟਾ ਮਿਥਿਆ ਆ ਔਰ ਤੁਸੀਂ ਅੱਧੇ ਘੰਟੇ ਬਾਅਦ ਉੱਠ ਰਹੇ ਹੋ, ਤੁਸੀਂ ਪੌਣੇ ਘੰਟੇ ਬਾਅਦ ਉੱਠ ਰਹੇ ਹੋ। ਮੈਂ ਕਹਿੰਦੀ ਤੁਸੀਂ ਹੁਣ ਅੱਠ ਮਿੰਟ ਤੇ ਵੀ ਨਹੀਂ ਉੱਠਣਾ, ਤੁਸੀਂ ਪੂਰੇ ਸੱਠ ਮਿੰਟਸ ਪੂਰੇ ਕਰਨੇ ਆ।
ਇੱਦਾਂ ਹੀ ਬਹੁਤ ਸਾਰੇ ਲੋਕੀ ਆ, ਉਹ ਕੋਈ ਵੀ ਕੰਮ ਸ਼ੁਰੂ ਕਰਦੇ, ਚਾਹੇ ਉਹ ਬਿਜ਼ਨਸ ਆ, ਚਾਹੇ ਉਹ ਘਰ ਦਾ ਕੰਮ ਆ, ਸਫਾਈ ਸ਼ੁਰੂ ਕਰ ਲਈ ਤੇ ਉਹ ਅੱਧ ਪਚੱਧਾ ਕਰਕੇ ਬੰਦ। ਕਬਰਡ ਸੈੱਟ ਕਰਨੀ ਸ਼ੁਰੂ ਕਰਤੀ, ਅੱਧੀ ਬੰਦ, ਅੱਧੀ ਕਰ ਲਈ, ਅੱਧਾ ਕੰਮ ਛੱਡ ਦਿੱਤਾ। ਸੇਮ ਵੇ ਦੇ ਨਾਲ ਹੋਰ ਵੀ ਵੱਡੀਆਂ ਚੀਜ਼ਾਂ ਦੇ ਵਿੱਚ ਉਹ ਇਦਾਂ ਹੀ ਕਰਦੇ ਆ। ਮਕਾਨ ਸ਼ੁਰੂ ਕੀਤਾ, ਉਹਨੂੰ ਅੱਧ ਚ ਰੋਕ ਲਿਆ, ਵਿੱਚੇ ਕੋਈ ਹੋਰ ਕੰਮ ਸ਼ੁਰੂ ਕਰ ਲੈਣਾ, ਉਸ ਬਿਜ਼ਨਸ ਨੂੰ ਅੱਧ ਚ ਰੋਕ ਲਿਆ, ਵਿੱਚ ਕੁਝ ਹੋਰ ਸ਼ੁਰੂ ਕਰ ਲੈਣਾ। ਇਹ ਆਦਤਾਂ ਤੁਹਾਨੂੰ ਜ਼ਿੰਦਗੀ 'ਚ ਹਮੇਸ਼ਾ ਅਧੂਰਾ ਬਣਾ ਦਿੰਦੀਆਂ ਆ। ਆਪਣੀ ਛੋਟੀ ਛੋਟੀ ਚੀਜ਼ ਤੋਂ ਸਟਾਰਟ ਕਰੋ ਪੂਰਾ ਕਰਨਾ ਕਿ ਮੈਂ ਆਹ ਕੰਮ ਅੱਜ ਸ਼ੁਰੂ ਕੀਤਾ ਆ, ਮੈਂ ਓਨੀ ਦੇਰ ਤੱਕ ਬਹਿਣਾ ਨਹੀਂ, ਓਨੀ ਦੇਰ ਤੱਕ ਸੌਣਾ ਨਹੀਂ ਜਦ ਤੱਕ ਇਹ ਕੰਮ ਪੂਰਾ ਨਹੀਂ ਹੋ ਜਾਂਦਾ, ਚਾਹੇ ਮੈਨੂੰ ਰਾਤ ਨੂੰ ਜਾਗਣਾ ਪੈ ਜਾਵੇ। ਸਮਝ ਰਹੇ ਹੋ? ਅਗਰ ਮੈਂ ਇਹ ਪ੍ਰੋਮਿਸ ਕੀਤਾ ਆ ਕਿ ਮੈਂ ਪ੍ਰਾਰਥਨਾ ਐਵਰੀਡੇ ਕਰਨੀ ਆ, ਤਾਂ ਕੁਝ ਵੀ ਰਹਿ ਜਾਵੇ ਪਰ ਮੇਰਾ ਰੂਟੀਨ ਨਹੀਂ ਟੁੱਟਣਾ ਚਾਹੀਦਾ। ਮੈਂ ਉਸ ਥਾਂ ਜਾ ਕੇ ਬਹਿਣਾ ਆ, ਮੈਂ ਓਨਾ ਟਾਈਮ ਪਰਮੇਸ਼ਵਰ ਦੇ ਹਜ਼ੂਰੀ ਦੇ ਵਿੱਚ ਜਾਣਾ ਆ। ਤੁਸੀਂ ਇਹ ਨਹੀਂ ਕਹਿਣਾ ਕਿ ਭਾਵੇਂ ਮੇਰਾ ਮਨ ਨਾ ਲੱਗੇ, ਤੁਸੀਂ ਕਿਉਂਕਿ ਜੋ ਤੁਸੀਂ ਸੋਚਣਾ ਤੇ ਜੋ ਤੁਸੀਂ ਬੋਲਣਾ, ਹੋਣਾ ਤੁਹਾਡੇ ਨਾਲ ਉਹੀ ਓ ਆ। ਸਮਝ ਰਹੇ ਹੋ? ਤਾਂ ਇਸ ਲਈ ਤੁਸੀਂ ਕੀ ਕਹਿਣਾ ਆ? ਜਦੋਂ ਮੈਂ ਪਰਮੇਸ਼ਵਰ ਦੀ ਹਜ਼ੂਰੀ 'ਚ ਜਾਊਂਗਾ, ਮਨ ਨੇ ਜੁੜ ਜਾਣਾ ਆ, ਮਨ ਨੇ ਪਰਮੇਸ਼ਵਰ ਦੇ ਨਾਲ ਰਾਜੀ ਹੋ ਜਾਣਾ ਆ। ਤੁਸੀਂ ਪਹਿਲਾਂ ਹੀ ਨਾ ਇਹ ਕਹੋ ਕਿ ਮਨ ਲੱਗੇ ਜਾਂ ਨਾ ਲੱਗੇ ਮੈਂ ਜਾਊਂਗਾ। ਤੁਸੀਂ ਉਹਨੂੰ ਕਿਉਂ ਦੂਜਾ ਰਸਤਾ ਦੱਸ ਰਹੇ ਹੋ? ਤੁਸੀਂ ਇਹ ਕਦੀ ਨਹੀਂ ਕਹਿਣਾ ਕਿ ਮੈਂ ਬਾਈਬਲ ਪੜ੍ਹਨੀ ਸ਼ੁਰੂ ਕਰਾਂਗਾ, ਚਾਹੇ ਮੈਨੂੰ ਸਮਝ ਆਏ ਜਾਂ ਨਾ ਆਏ। ਤਾਂ ਤੁਸੀਂ ਨੈਗੇਟਿਵ ਚੀਜ਼ ਦੇ ਲਈ ਆਪਸ਼ਨ ਰੱਖੀ ਹੀ ਕਿਉਂ? ਤੁਸੀਂ ਦੂਜਾ ਰਾਹ ਛੱਡਿਆ ਹੀ ਕਿਉਂ? ਪਰ ਤੁਸੀਂ ਕਹੋ ਕਿ ਮੈਂ ਪੜ੍ਹਨੀ ਸ਼ੁਰੂ ਕਰਾਂਗਾ ਪਵਿੱਤਰ ਬਾਈਬਲ ਔਰ ਪਰਮੇਸ਼ਵਰ ਮੈਨੂੰ ਬੁੱਧੀ ਦੇਵੇਗਾ ਔਰ ਆਪਣੇ ਵਚਨਾਂ ਦੀ ਸਮਝ ਬਖਸ਼ੇਗਾ। ਇਸ ਲਈ ਜਦ ਵੀ ਕੋਈ ਕੰਮ ਸ਼ੁਰੂ ਕਰਨਾ ਤਾਂ ਸਭ ਤੋਂ ਫਸਟ ਪ੍ਰਾਰਥਨਾ ਕਰੋ, ਈਵਨ ਛੋਟੇ ਤੋਂ ਛੋਟੇ ਕੰਮ ਦੇ ਲਈ। ਅੱਜ ਅਸੀਂ ਸਿੱਖ ਰਹੇ ਹਾਂ ਕਿ ਅਸੀਂ ਕਿਵੇਂ ਸਮਾਂ ਪਰਮੇਸ਼ਵਰ ਦੇ ਨਾਲ ਗੁਜ਼ਾਰ ਸਕਦੇ ਹਾਂ। ਸਾਨੂੰ ਲੱਗਦਾ ਕਿ ਪਰਮੇਸ਼ਵਰ ਦੇ ਨਾਲ ਸਮਾਂ ਗੁਜ਼ਾਰਨ ਦੇ ਲਈ ਸਾਨੂੰ ਆਲ ਦਾ ਟਾਈਮ ਅੱਖਾਂ ਬੰਦ ਕਰਕੇ, ਚੌਂਕੜੀਆਂ ਮਾਰ ਕੇ ਤੇ ਬਾਹਾਂ ਸਿੱਧੀਆਂ ਕਰਕੇ ਬਹਿਣਾ ਹੋਊਗਾ, ਜਾਂ ਹੱਥ ਚੱਕ ਕੇ ਬਹਿਣਾ ਹੋਊਗਾ, ਜਾਂ ਝੂਮ ਝੂਮ ਕੇ ਜਿਹੜਾ ਆ ਇਦਾਂ ਕਰਨਾ ਹੋਊਗਾ। ਨਹੀਂ, ਕਿੰਨੇ ਘੰਟੇ ਕਰ ਸਕਦੇ ਹੋ ਤੁਸੀਂ ਇਦਾਂ? ਤੁਸੀਂ ਘਰ ਦੇ ਬਾਕੀ ਕੰਮ ਵੀ ਤੇ ਕਰਨੇ ਆ, ਤੁਸੀਂ ਕਮਾਈ ਵੀ ਕਰਨੀ ਆ, ਤੁਸੀਂ ਨੌਕਰੀਆਂ ਕਰਨੀਆਂ, ਤੁਸੀਂ ਨਿਆਣੇ ਵੀ ਪਾਲਣੇ ਆ, ਤੁਸੀਂ ਆਪਣਾ ਗ੍ਰਸਤੀ ਜੀਵਨ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਵੀ ਤਾਂ ਪੂਰੀਆਂ ਕਰਨੀਆਂ ਆ। ਤਾਂ ਫਿਰ ਤੁਸੀਂ ਕੀ ਕਹੋਗੇ ਕਿ ਮੈਂ ਪਰਮੇਸ਼ਵਰ ਦੇ ਨਾਲ ਚੌਵੀ ਘੰਟਿਆਂ 'ਚ ਇੱਕ ਘੰਟਾ ਟਾਈਮ ਸਪੈਂਡ ਕਰਦਾ ਆ?
ਵੈਰੀ ਸ਼ੇਮਫੁਲ ਕਿ ਜਿੰਨੇ ਸਾਰਾ ਕੁਝ ਦਿੱਤਾ, ਸਿਰਫ ਇੱਕ ਘੰਟਾ ਉਹਦੇ ਲਈ ਰੱਖਿਆ। ਇੱਕ ਘੰਟਾ ਤੇ ਆ ਜਦੋਂ ਅਸੀਂ ਜ਼ਰੂਰੀ ਗੱਲਾਂ ਕਰਦੇ ਆ। ਉਹ ਗੱਲਾਂ ਜਿਵੇਂ ਕਹਿ ਲਓ ਕਿ ਜਿਹੜਾ ਨਿਆਣਿਆਂ ਵਾਲਾ ਜੋੜਾ ਹੁੰਦਾ, ਜਿਹਦੇ ਕੋਲੇ ਨਿਆਣੇ ਆ, ਉਹ ਕੁਛ ਟਾਈਮ ਕੁਆਲਿਟੀ ਟਾਈਮ ਉਹਨੂੰ ਕਹਿ ਸਕਦੇ ਹੋ ਇਕੱਠਿਆਂ ਸਪੈਂਡ ਕਰਦੇ ਆ, ਜਿਹਦੇ ਵਿੱਚ ਉਹ ਬੈਠ ਕੇ ਸਲਾਹ ਮਸ਼ਵਰਾ ਕਰਦੇ ਵੀ ਆਪਾਂ ਆਪਣੇ ਘਰ ਨੂੰ ਕਿਵੇਂ ਚਲਾਉਣਾ ਆ, ਆਪਾਂ ਹੁਣ ਅੱਗੇ ਕੀ ਕਰਨਾ ਆ, ਕਿਹੜਾ ਕਾਰੋਬਾਰ ਸ਼ੁਰੂ ਕਰਨਾ, ਕਿੰਨੇ ਆਪਾਂ ਨੂੰ ਕੀ ਕਿਹਾ, ਆਪਾਂ ਕਿਸੇ ਨਾਲ ਦੇਣ ਲੈਣ ਕੀ ਕਰਨਾ। ਉਹ ਕੀ ਆ ਖਾਸ ਗੱਲਾਂ ਜਿਹੜੀਆਂ ਪੂਰੀ ਫੈਮਿਲੀ ਦੇ ਸਾਹਮਣੇ ਨਹੀਂ ਕੀਤੀਆਂ ਜਾ ਸਕਦੀਆਂ, ਉਹ ਅਸੀਂ ਇੱਕ ਟਾਈਮ ਰੱਖਿਆ ਹੁੰਦਾ ਕਿ ਆ ਜਾਓ ਹੁਣ ਦੋਵੇਂ ਜੀ ਬੈਠ ਕੇ ਗੱਲਾਂ ਕਰਦੇ ਆ। ਸਮਝ ਆ ਰਹੀ ਤੁਹਾਨੂੰ? ਠੀਕ ਇਸੇ ਹੀ ਤਰ੍ਹਾਂ ਪਰ ਜੇ ਆਪਾਂ ਕਹੀਏ ਕਿ ਇੱਕ ਘੰਟਾ ਹੀ ਪਤੀ ਪਤਨੀ ਜਿਹੜੇ ਆ ਉਹ ਪਤੀ ਪਤਨੀ ਆ ਤੇ ਬਾਕੀ ਦੇ ਟਾਈਮ ਵਿੱਚ ਪਤੀ ਨੂੰ ਪਤਨੀ ਦਾ ਚੇਤਾ ਨਹੀਂ ਆ ਜਾਂ ਪਤਨੀ ਨੂੰ ਪਤੀ ਦਾ ਚੇਤਾ ਨਹੀਂ ਆ, ਇਦਾਂ ਹੁੰਦਾ ਆ? ਨਹੀਂ। ਉਹਨੂੰ ਰੋਟੀ ਬਣਾਉਂਦਿਆਂ ਵੀ ਯਾਦ ਆ ਕਿ ਮੈਂ ਉਹਦੇ ਲਈ ਵੀ ਫੁਲਕੇ ਬਣਾਉਣੇ ਆ। ਉਹਨੂੰ ਯਾਦ ਆ ਉਹਨੂੰ ਮਿੱਠਾ ਪਸੰਦ ਆ ਕਿ ਤਿੱਖਾ ਪਸੰਦ ਆ। ਉਹ ਕੱਪੜੇ ਧੋਂਦਿਆਂ ਵੀ ਉਹਨੂੰ ਯਾਦ ਆ ਕਿ ਇਹ ਸ਼ਰਟ ਉਹਨੇ ਕੱਲ ਨੂੰ ਵੀ ਕੰਮ ਤੇ ਪਾ ਕੇ ਜਾਣੀ ਆ। ਉਹਨੂੰ ਯਾਦ ਆ ਕਿ ਮੈਂ ਪ੍ਰੈਸ ਵੀ ਕਰਨੇ ਆ ਕੱਪੜੇ, ਚਾਹੇ ਉਹ ਆਪਣੇ ਕਰ ਰਹੀ, ਉਹਨੂੰ ਯਾਦ ਆ ਕਿ ਮੈਂ ਉਹਦਾ ਵੀ ਨਾਲ ਇੱਕ ਸ਼ਰਟ ਪ੍ਰੈਸ ਕਰਨਾ ਆ। ਚਾਹੇ ਉਹ ਬੱਚਿਆਂ ਦੇ ਲਈ ਕੁਝ ਕਰ ਰਹੀ ਤੇ ਉਹਨੂੰ ਯਾਦ ਆ ਕਿ ਮੈਂ ਮੇਰੇ ਹਸਬੈਂਡ ਦੇ ਲਈ ਵੀ ਮੇਰਾ ਕੰਮ ਪੈਂਡਿੰਗ ਆ। ਇਸੇ ਤਰ੍ਹਾਂ ਹਸਬੈਂਡ ਨੂੰ ਵੀ ਫੁੱਲ ਟਾਈਮ ਆਪਣੀ ਵਾਈਫ ਦੇ ਲਈ ਯਾਦ ਆ। ਇਦਾਂ ਨਹੀਂ ਕਿ ਸਿਰਫ ਉਹ ਜਿਹੜਾ ਮਿਥਿਆ ਹੋਇਆ ਸਮਾਂ ਆ, ਸਿਰਫ ਉਸੇ ਸਮੇਂ ਦੇ ਵਿੱਚ ਉਹ ਕਹਿਣ ਕਿ ਇੱਕ ਘੰਟਾ ਅਸੀਂ ਪਤੀ ਪਤਨੀ ਆ, that's it. ਇਦਾਂ ਹੀ ਸਾਡੀ ਸਪਿਰਚੁਅਲ ਲਾਈਫ ਆ। ਤੁਸੀਂ ਸਿਰਫ ਇੱਕ ਘੰਟਾ ਹੀ ਪਰਮੇਸ਼ਵਰ ਦੇ ਨਾਲ ਨਹੀਂ ਹੋ, ਕਿਉਂਕਿ ਜੀ ਇੱਕ ਘੰਟਾ ਪ੍ਰਭੂ ਦੇ ਨਾਲ ਤੁਸੀਂ ਪ੍ਰਾਰਥਨਾ ਦੇ ਵਿੱਚ ਗੁਜ਼ਾਰ ਲਿਆ, ਮੁੜ ਕੇ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਨੂੰ ਕੋਈ ਚਿੱਤ ਚੇਤਾ ਨਹੀਂ, ਤੁਹਾਨੂੰ ਕੋਈ ਖਿਆਲ ਨਹੀਂ ਉਹਦਾ। ਤੁਸੀਂ ਆਪਣੀ ਜੀਭ ਤੇ ਉਹਦਾ ਨਾਮ ਤੱਕ ਨਹੀਂ ਲਿਆਉਂਦੇ ਆਪਣੇ ਜ਼ਿਹਨ 'ਚ, ਤੁਸੀਂ ਉਹਦੀ ਕੋਈ ਸੋਚ ਵਿਚਾਰ ਨਹੀਂ ਆਉਣ ਦਿੱਤੀ। ਇਦਾਂ ਨਹੀਂ, ਇਹ ਸਹੀ ਜੀਵਨ ਨਹੀਂ ਆ, ਇਹ ਸਹੀ ਪ੍ਰੇਮ ਨਹੀਂ ਆ। ਸਹੀ ਪ੍ਰੇਮ ਕਿੱਦਾਂ ਦਾ ਆ? ਜਿਹੜਾ ਤੁਸੀਂ ਬੈਠ ਕੇ ਪ੍ਰਾਰਥਨਾ ਕਰਦੇ ਹੋ, ਉਹ ਆ ਜਦੋਂ ਤੁਸੀਂ ਖਾਸ ਗੱਲਾਂ ਕਰਦੇ ਆ, ਬਹੁਤ ਖਾਸ ਜ਼ਰੂਰੀ ਗੱਲਾਂ ਕਿ ਮੈਂ ਜ਼ਿੰਦਗੀ 'ਚ ਕਰਨਾ ਕੀ ਆ, ਮੈਨੂੰ ਦੱਸੋ, ਮੈਨੂੰ ਸਿਖਾਓ, ਮੈਂ ਇਦਾਂ ਕੀਤਾ, ਮੇਰੇ ਨਾਲ ਇਦਾਂ ਹੋਇਆ, ਮੈਂ ਇਸ ਪ੍ਰੋਬਲਮ ਨੂੰ ਫੇਸ ਕਰ ਰਿਹਾ, ਮੈਨੂੰ ਦੱਸੋ ਮੈਂ ਇਸ ਪ੍ਰੋਬਲਮ ਚੋਂ ਨਿਕਲਣਾ ਕਿਵੇਂ ਆ। ਪ੍ਰਾਰਥਨਾ 'ਚ ਇਹੀ ਚੀਜ਼ਾਂ ਚੱਲਦੀਆਂ ਨਾ ਸਾਡੀਆਂ। ਜਦੋਂ ਅਸੀਂ ਪ੍ਰਭੂ ਦੇ ਅੱਗੇ ਬੈਠਦੇ ਆ ਤਾਂ ਇਹੀ ਤਾਂ ਗੱਲਾਂ ਹੁੰਦੀਆਂ ਕਿ ਪ੍ਰਭੂ ਮੈਂ ਇਸ ਸਮੱਸਿਆ 'ਚ ਫਸਿਆ, ਮੈਨੂੰ ਕੱਢੋ, ਮੈਨੂੰ ਦੱਸੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ ਹੈ, ਕੀ ਕਰਨਾ ਆ। ਬਟ ਇਹ ਸਾਰਾ ਇੱਕ ਘੰਟਾ ਦੋ ਘੰਟੇ ਟਾਈਮ ਸਪੈਂਡ ਕਰਨ ਦੇ ਬਾਅਦ ਕੀ ਤੁਸੀਂ ਉਹਨੂੰ ਭੁੱਲ ਜਾਓਗੇ?